ਤਾਂ ਮੈਮ, ਕਿਵੇਂ ਵੇਖਦੇ ਹੋ ਵੀ ਤੁਸੀਂ ਫਸਟ ਟਾਈਮ ਮੇਅਰ ਬਣੇ ਹੋ ਤੇ ਇਸ ਸਪੀਡ ਨਾਲ ਕਹਿ ਲਓ, ਇਸ ਰਫਤਾਰ ਨਾਲ ਕੰਮ ਕਰਾਉਣਾ ਤਾਂ ਇੱਕ ਬਹੁਤ ਮਤਲਬ ਕਹਿ ਲਓ ਲੁਧਿਆਣੇ ਵਾਸਤੇ ਵੀ ਮਾਣ ਦੀ ਗੱਲ ਹੈ ਵੀ ਪਹਿਲੀ ਲੇਡੀ ਮੇਅਰ, ਉਸ ਤੋਂ ਬਾਅਦ ਵਿਕਾਸ ਕਾਰਜਾਂ ਦੀ ਸਪੀਡ ਵੀ ਇਸ ਪੱਧਰ ਤੇ।
ਦਿਲੋਂ ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ। ਔਰ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਵਿਜ਼ਨ ਹੈ, ਉਹ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੈ ਕਿ ਇੱਕੋ ਇੱਕ ਚੀਜ਼ ਹੈ, ਉਹ ਹੈ ਡਿਵਲਪਮੈਂਟ। ਚਾਹੇ ਉਹ ਇੱਕ ਘਰ ਦੀ ਡਿਵਲਪਮੈਂਟ, ਇੱਕ ਗਲੀ ਦੀ ਡਿਵਲਪਮੈਂਟ, ਇੱਕ ਮੁਹੱਲੇ ਦੀ ਜਾਂ ਇੱਕ ਸ਼ਹਿਰ ਦੀ ਗੱਲ ਕਰ ਲਈਏ। ਔਰ ਡਿਵਲਪਮੈਂਟ ਵਾਸਤੇ ਹਮੇਸ਼ਾ ਅਸੀਂ ਵੱਧ ਚੜ੍ਹ ਕੇ ਇਸੇ ਤਰੀਕੇ ਜਿਹੜੇ ਕਾਰਜ ਹੈ ਉਹ ਕਰਦੇ ਰਹਾਂਗੇ। ਔਰ ਪਹਿਲੀ ਵਾਰੀ ਇੱਕ ਮਹਿਲਾ ਦਾ ਮੇਅਰ ਬਣਨਾ, ਖਾਸ ਤੌਰ ਤੇ ਲੁਧਿਆਣੇ ਵਰਗੀ ਵੱਡੀ ਕਾਰਪੋਰੇਸ਼ਨ ਦੇ ਵਿੱਚ, ਬੜਾ ਮਾਣ ਮਹਿਸੂਸ ਹੁੰਦਾ ਮੈਨੂੰ, ਜਦੋਂ ਕਹਿੰਦੇ ਨੇ ਕਿ ਇਤਿਹਾਸ 'ਚ ਹੁਣ ਇਹ ਚੀਜ਼ ਲਿਖੀ ਗਈ ਹੈ ਕਿ ਵੀ ਪਹਿਲੀ ਮਹਿਲਾ ਮੇਅਰ ਸੀ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਬਣਾਇਆ ਗਿਆ ਸੀ। ਸੋ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਔਰ ਇੱਕ ਵਾਅਦਾ ਵੀ ਕਰਦੀ ਹਾਂ ਕਿ ਇਸੇ ਤਰੀਕੇ ਦੇ ਨਾਲ, ਪੂਰੀ ਤਨਦੇਹੀ ਦੇ ਨਾਲ, ਪੂਰੀ ਟਰਾਂਸਪੇਰੈਂਸੀ ਦੇ ਨਾਲ, ਇਸ ਤਰੀਕੇ ਨਾਲ ਹੀ ਪੂਰੇ ਲੁਧਿਆਣਾ ਸ਼ਹਿਰ ਲਈ ਜਿਹੜੇ ਉਹ ਕੰਮ ਕਰਦੀ ਰਹਾਂਗੀ। ਕੇਵਲ ਇੱਕ ਵਾਰਡ ਹੀ ਨਹੀਂ, ਬਲਕਿ 95 ਦੇ 95 ਵਾਰਡਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ, ਇਸੇ ਰਫਤਾਰ ਦੇ ਨਾਲ ਜਿਹੜਾ ਕੰਮ ਚੱਲ ਵੀ ਰਿਹਾ ਔਰ ਅੱਗੋਂ ਚੱਲਦਾ ਵੀ ਰਹੇਗਾ।
ਤਾਂ ਮੈਮ, ਕਿਵੇਂ ਵੇਖਦੇ ਹੋ ਵੀ ਤੁਸੀਂ ਫਸਟ ਟਾਈਮ ਮੇਅਰ ਬਣੇ ਹੋ ਤੇ ਇਸ ਸਪੀਡ ਨਾਲ ਕਹਿ ਲਓ, ਇਸ ਰਫਤਾਰ ਨਾਲ ਕੰਮ ਕਰਾਉਣਾ ਤਾਂ ਇੱਕ ਬਹੁਤ ਮਤਲਬ ਕਹਿ ਲਓ ਲੁਧਿਆਣੇ ਵਾਸਤੇ ਵੀ ਮਾਣ ਦੀ ਗੱਲ ਹੈ ਵੀ ਪਹਿਲੀ ਲੇਡੀ ਮੇਅਰ, ਉਸ ਤੋਂ ਬਾਅਦ ਵਿਕਾਸ ਕਾਰਜਾਂ ਦੀ ਸਪੀਡ ਵੀ ਇਸ ਪੱਧਰ ਤੇ ਆ।
ਦੇਖੋ, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਔਰ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਔਰ ਉਹਦੇ ਨਾਲ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਜਿੰਨੇ ਵੀ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਨੇ ਔਰ ਮੇਰੇ ਕਲੀਗ ਸਾਥੀ ਕੌਂਸਲਰ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਤੱਕ ਪਹੁੰਚਣ ਦਾ। ਔਰ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਵਿਜ਼ਨ ਹੈ, ਉਹ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੈ ਕਿ ਇੱਕੋ ਇੱਕ ਚੀਜ਼ ਹੈ, ਉਹ ਹੈ ਡਿਵਲਪਮੈਂਟ। ਚਾਹੇ ਉਹ ਇੱਕ ਘਰ ਦੀ ਡਿਵਲਪਮੈਂਟ, ਇੱਕ ਗਲੀ ਦੀ ਡਿਵਲਪਮੈਂਟ, ਇੱਕ ਮੁਹੱਲੇ ਦੀ ਜਾਂ ਇੱਕ ਸ਼ਹਿਰ ਦੀ ਗੱਲ ਕਰ ਲਈਏ। ਔਰ ਡਿਵਲਪਮੈਂਟ ਵਾਸਤੇ ਹਮੇਸ਼ਾ ਅਸੀਂ ਵੱਧ ਚੜ੍ਹ ਕੇ ਇਸੇ ਤਰੀਕੇ ਜਿਹੜੇ ਕਾਰਜ ਹੈ ਉਹ ਕਰਦੇ ਰਹਾਂਗੇ। ਔਰ ਜੋ ਇਤਿਹਾਸਿਕ ਫੈਸਲਾ ਮੈਂ ਜ਼ਰੂਰ ਕਹਾਂਗੀ ਔਰ ਮੈਂ ਇੱਥੇ ਧੰਨਵਾਦ ਵੀ ਕਰਾਂਗੀ ਵੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਜੋ ਇਸ ਕਾਰਪੋਰੇਸ਼ਨ ਦਾ ਮੇਅਰ ਮੈਨੂੰ ਚੁਣਨ ਲਈ ਜੋ ਫੈਸਲਾ ਕੀਤਾ, ਮੈਂ ਉਸ ਲਈ ਹਮੇਸ਼ਾ ਉਹਨਾਂ ਦੀ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨਾ ਵਿਸ਼ਵਾਸ ਕੀਤਾ, ਉਹਨਾਂ ਨੇ ਇਸ ਕਾਬਿਲ ਸਮਝਿਆ, ਇਸ ਲਾਇਕ ਸਮਝਿਆ ਕਿ ਵੀ ਐਡੇ ਵੱਡੇ ਸ਼ਹਿਰ ਦੀ, ਐਡੀ ਵੱਡੀ ਕਾਰਪੋਰੇਸ਼ਨ ਦੀ ਕਿ ਮੈਂ ਸ਼ਾਇਦ ਨੁਮਾਇੰਦਗੀ ਜਿਹੜੀ ਹੈ ਉਹ ਕਰ ਸਕਦੀ ਹਾਂ। ਔਰ ਮੈਂ ਨਹੀਂ ਕਹਾਂਗੀ ਕਿ ਹਰ ਵਿਅਕਤੀ ਜਿਹੜਾ ਉਹ ਸੰਪੂਰਨ ਹੁੰਦਾ ਜਾਂ ਉਹਨੂੰ ਸਾਰੀ ਨੌਲੇਜ ਹੁੰਦੀ ਹੈ। ਖਾਸ ਤੌਰ ਤੇ ਮੈਂ ਆਪਣੇ ਵਾਸਤੇ ਜ਼ਰੂਰ ਇਹ ਗੱਲ ਕਹਾਂਗੀ, ਹਰ ਚੜ੍ਹਦੇ ਨਵੇਂ ਦਿਨ ਦੇ ਨਾਲ ਹਮੇਸ਼ਾ ਕੁਛ ਨਾ ਕੁਛ ਨਵਾਂ ਸਿੱਖਣ ਦੀ ਕੋਸ਼ਿਸ਼ ਕਰੀਦੀ ਹੈ ਔਰ ਕੋਸ਼ਿਸ਼ ਕਰੀਦੀ ਹੈ ਕਿ ਆਪਣੇ ਸਾਥੀਆਂ ਦੇ ਨਾਲ ਜਾਂ ਫਿਰ ਜਿਹੜੇ ਵਿਅਕਤੀ ਮਿਲਣ ਆਉਂਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜਿਹੜੀ ਚੀਜ਼ ਗਲਤ ਹੋ ਰਹੀ ਹੈ ਜਾਂ ਜਿੱਥੇ ਤਰੁੱਟੀਆਂ ਰਹਿ ਰਹੀਆਂ ਨੇ ਉਹਨੂੰ ਪੂਰਾ ਕੀਤਾ ਜਾ ਸਕੇ। ਔਰ ਪਹਿਲੀ ਵਾਰੀ ਇੱਕ ਮਹਿਲਾ ਦਾ ਮੇਅਰ ਬਣਨਾ, ਖਾਸ ਤੌਰ ਤੇ ਲੁਧਿਆਣੇ ਵਰਗੀ ਵੱਡੀ ਕਾਰਪੋਰੇਸ਼ਨ ਦੇ ਵਿੱਚ, ਬੜਾ ਮਾਣ ਮਹਿਸੂਸ ਹੁੰਦਾ ਮੈਨੂੰ ਜਦੋਂ ਕਹਿੰਦੇ ਨੇ ਕਿ ਇਤਿਹਾਸ 'ਚ ਹੁਣ ਇਹ ਚੀਜ਼ ਲਿਖੀ ਗਈ ਹੈ ਕਿ ਵੀ ਪਹਿਲੀ ਮਹਿਲਾ ਮੇਅਰ ਸੀ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਬਣਾਇਆ ਗਿਆ ਸੀ। ਸੋ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਔਰ ਇੱਕ ਵਾਅਦਾ ਵੀ ਕਰਦੀ ਹਾਂ ਕਿ ਇਸੇ ਤਰੀਕੇ ਦੇ ਨਾਲ, ਪੂਰੀ ਤਨਦੇਹੀ ਦੇ ਨਾਲ, ਪੂਰੀ ਟਰਾਂਸਪੇਰੈਂਸੀ ਦੇ ਨਾਲ, ਇਸ ਤਰੀਕੇ ਨਾਲ ਹੀ ਪੂਰੇ ਲੁਧਿਆਣਾ ਸ਼ਹਿਰ ਲਈ ਜਿਹੜੇ ਉਹ ਕੰਮ ਕਰਦੀ ਰਹਾਂਗੀ। ਕੇਵਲ ਇੱਕ ਵਾਰਡ ਹੀ ਨਹੀਂ, ਬਲਕਿ 95 ਦੇ 95 ਵਾਰਡਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ, ਇਸੇ ਰਫਤਾਰ ਦੇ ਨਾਲ ਜਿਹੜਾ ਕੰਮ ਚੱਲ ਵੀ ਰਿਹਾ ਔਰ ਅੱਗੋਂ ਚੱਲਦਾ ਵੀ ਰਹੇਗਾ। ਇਹ ਨਹੀਂ ਮੈਂ ਕਹਿੰਦੀ ਕਿ ਵੀ 100% ਕੰਪਲੀਟਡ ਹੈ, ਪਰ ਲੜੀ ਜਿਹੜੀ ਹੈ ਉਹ ਚਲਦੀ ਆ ਰਹੀ ਹੈ ਵਾਰਡ ਵਾਈਜ਼, ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ। ਔਰ ਮੈਂ ਖਾਸ ਤੌਰ ਤੇ ਜ਼ਰੂਰ ਦੱਸਣਾ ਚਾਹਾਂਗੀ ਵੀ ਪਹਿਲੇ ਦਿਨ ਕੁਰਸੀ ਤੇ ਬਹਿੰਦੇ ਸਾਰ ਮੇਰੀ ਇੱਕ ਤਮੰਨਾ ਸੀ ਵੀ ਪੂਰੇ ਲੁਧਿਆਣੇ ਸ਼ਹਿਰ 'ਚ ਕੋਈ ਏਰੀਆ ਇਹੋ ਜਿਹਾ ਨਾ ਨਿਕਲੇ ਜਿੱਥੇ ਪੀਣ ਵਾਲਾ ਪਾਣੀ ਸਾਫ਼ ਨਾ ਮਿਲੇ। ਸੋ ਖਾਸ ਤੌਰ ਤੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਪੂਰੇ ਸ਼ਹਿਰ 'ਚ DIK pipes ਨੇ ਜਿਹੜੀਆਂ ਉਹ ਲੇਆਊਟ ਹੋ ਰਹੀਆਂ ਨੇ, ਔਰ ਸੋਨੇ ਤੇ ਸੁਹਾਗੇ ਵਾਲੀ ਹੈ ਜਿਹੜੇ ਅੰਮ੍ਰਿਤ ਸਕੀਮ ਚੱਲ ਰਹੀ ਹੈ ਵੀ ਵਰਲਡ ਬੈਂਕ ਦੇ ਥਰੂ ਵੀ ਪੀਣ ਵਾਲੇ ਪਾਣੀ, ਜਿਹੜਾ ਨਹਿਰੀ ਪਾਣੀ, ਉਹਦੀ ਸਪਲਾਈ ਜਿਹੜੀ ਹੈ ਪੂਰੇ ਸ਼ਹਿਰ 'ਚ ਕੀਤੀ ਜਾਏਗੀ, ਤਾਂ ਕਿ ਜਿਹੜਾ ਅਸੀਂ ਇਹ ਪਾਣੀ, ਜਿਹੜਾ ਜ਼ਮੀਨੀ ਪਾਣੀ ਹੈ, ਇੱਕ ਤਾਂ ਉਹ ਗਹਿਰਾ ਹੁੰਦਾ ਜਾ ਰਿਹਾ, ਦੂਸਰਾ ਜ਼ਹਿਰੀਲਾ ਹੁੰਦਾ ਜਾ ਰਿਹਾ ਤੇ ਤੀਸਰਾ ਬਹੁਤ ਪੁਰਾਣੇ ਇਨਫਰਾਸਟਰਕਚਰ ਕਰਕੇ, ਬਹੁਤ ਪੁਰਾਣੀਆਂ ਪਾਈਪਾਂ ਕਰਕੇ ਉਹ ਕਿੱਥੋਂ ਕਿੱਥੇ ਮਿਕਸ ਹੋ ਜਾਂਦਾ ਪਤਾ ਵੀ ਨਹੀਂ ਚੱਲਦਾ ਸੀ। ਸੋ ਇਸ ਤੋਂ ਰਾਹਤ ਜਿਹੜੀ ਆ ਉਹ ਦਿਲਾ ਕੇ ਉਸ ਤੋਂ ਬਾਅਦ ਬਾਕੀ ਸੁਵਿਧਾਵਾਂ ਵੱਲ ਵੀ ਵਧਾਂਗੇ। ਔਰ ਮੈਂ ਆਸ ਕਰਦੀ ਹਾਂ ਕਿ ਮੇਰੇ ਸਾਥੀ ਕੌਂਸਲਰ ਜਾਂ ਲੁਧਿਆਣੇ ਸ਼ਹਿਰ ਦੀ ਜਨਤਾ ਕੋਈ ਵੀ ਕਿਸੇ ਤਰੀਕੇ ਦੇ ਵੀ ਅਗਰ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉਹ ਐਨੀ ਟਾਈਮ ਆਫਿਸ ਦੇ ਵਿੱਚ ਆ ਸਕਦੇ ਨੇ। ਮੈਂ ਹਮੇਸ਼ਾ ਉਹਨਾਂ ਲਈ ਅਵੇਲੇਬਲ ਹਾਂ।